ਗੁਰਦੁਆਰਾ ਸਾਹਿਬ ਨੂੰ ਸਿਆਸਤ ਦੇ ਅੱਡੇ ਬਣਾ ਕੌਣ ਰਿਹਾ ਅਸਲ ਦੇ ਵਿੱਚ? ਗੁਰੂ ਘਰਾਂ ਦੇ ਅੰਦਰ ਗੋਲਕਾਂ ਦੀ ਲੜਾਈ ਹੈ ਜੀ।
ਲੜਾਈ ਗੋਲਕ ਦੀ ਹੋ ਗਈ ਜੀ, ਇਹ ਤਾਂ ਸੇਵਾ ਵਾਲਾ ਕੋਈ ਇਹਨਾਂ ਦਾ ਮਤਲਬ ਨਹੀਂ ਹੈ ਜੀ।
ਤੁਹਾਡੇ ਵੱਲੋਂ ਵੀ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਤਾਲੇ ਭੰਨੇ ਜਾਂਦੇ ਆ ਗੋਲਕ ਦੇ।
ਮੈਂ ਤਾਲੇ ਭੰਨੇ ਆ ਜੀ।
ਦਾ ਗਰੀਬ ਦਾ ਮੂੰਹ ਹੈ।
ਹਾਂਜੀ,
ਹੁਣ ਗਰੀਬ ਦਾ ਮੂੰਹ ਹੈ, ਉਹ ਫਿਰ ਪ੍ਰਸ਼ਾਸਨ ਆਪਣੇ ਹਿਸਾਬ ਦੇ ਨਾਲ ਵਰਤੇਗਾ ਕਿ ਕਿੱਥੇ ਵਰਤਣੀ ਕਿੱਥੇ ਨਹੀਂ ਵਰਤਣੀ।
ਸਾਨੂੰ ਉੱਥੇ ਬੁਲਾਇਆ ਗਿਆ, ਸਾਡੇ ਤੇ ਪਰਚਾ ਵੀ ਦਰਜ ਕਰਿਆ ਗਿਆ।
ਜਦੋਂ ਗੁਰਦੁਆਰਾ ਸਾਹਿਬ ਦੇ ਨਿਜ਼ਾਮ ਦੇ ਵਿੱਚ ਇਸ ਤਰ੍ਹਾਂ ਦੇ ਝਗੜੇ ਹੋਣਗੇ ਤੇ ਕੀ ਸੋਚਦੇ ਹੋ ਕਿ ਬੱਚਿਆਂ ਦੇ ਵਿੱਚ ਮੈਸੇਜ ਕਿਸ ਤਰ੍ਹਾਂ ਦੇ ਜਾਂਦੇ ਆ?
ਜੋ ਵੀ ਲੰਗਰ ਪਾਣੀ ਸਭ ਕੁਝ ਜੋ ਕਰਦਾ ਮੈਂ ਆਪਣੇ ਕੋਲੋਂ ਕਰਿਆ ਜਾਂ ਸਾਡੀ ਕਮੇਟੀ ਦੇ ਸਹਿਯੋਗ ਨਾਲ ਕਰਿਆ। ਠੀਕ ਹੈ ਜੀ, ਇਹਨਾਂ ਨੇ 1 ਰੁਪਈਆ ਨਹੀਂ ਉਸ ਵਿੱਚ ਪਾਇਆ। ਜਿਹੜੇ ਹੁਣ ਦੂਜੇ ਬਣੇ ਹੋਏ ਆ ਉਹਨਾਂ ਨਾਲ ਸਾਡਾ ਵਿਰੋਧ ਹੈ ਸਮਝ ਲਓ, ਜਾਂ ਸਾਡੇ ਖਿਲਾਫ ਇਲੈਕਸ਼ਨ ਲੜਦੇ ਆ ਉਹ।
ਕਹਿੰਦੇ ਤੁਹਾਨੂੰ ਝਾੜੂ ਵਾਲਿਆਂ ਦੀ ਸਪੋਰਟ ਹੈ ਤੇ ਤੁਸੀਂ ਕਹਿੰਦੇ ਉਹਨਾਂ ਨੂੰ ਬੀਜੇਪੀ ਦੀ ਸਪੋਰਟ ਹੈ।
ਬਿਲਕੁਲ ਜੀ, ਜੇ ਮੈਨੂੰ ਮੈਂ ਠੀਕ ਹੈ ਉਹਨਾਂ ਦੀ ਮਦਦ ਕਰੀ ਹੈ, ਲੇਕਿਨ ਸਪੋਰਟ ਕੋਈ ਨਹੀਂ ਹੈ ਮੈਨੂੰ ਉਹਨਾਂ ਦੀ।
ਭਈਆਂ ਨੂੰ ਗੁਰਦੁਆਰਾ ਸਾਹਿਬ ਦੇ ਬਾਹਰ ਦੁਕਾਨਾਂ ਲਾਉਣੇ ਤੇ ਉਹੀ ਭਈਆਂ ਦੇ ਕੋਲੋਂ ਪੈਸਾ ਉਗਰਾਉਣੇ ਤੇ ਉਹੀ ਭਈਏ ਜਿਹੜੇ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਪਾਨ ਖਾ ਖਾ ਕੇ ਥੁੱਕਦੇ ਨੇ।
ਗੁਰਦੁਆਰਾ ਸਾਹਿਬ ਆਉਣ ਤੇ ਹਟ ਗਏ ਜੀ ਲੋਕ।
ਗੁਰਦੁਆਰਾ ਸਾਹਿਬ ਦੇ ਨਿਜ਼ਾਮ ਨੂੰ ਲੈ ਕੇ ਸਮੇਂ-ਸਮੇਂ ਤੇ ਬਹੁਤ ਵੱਡੇ ਸਵਾਲੀਆ ਚਿੰਨ੍ਹ ਉੱਠਦੇ ਨੇ ਕਿ ਗੁਰੂ ਘਰਾਂ ਦਾ ਪ੍ਰਬੰਧ ਸਾਂਭਣ ਵਾਲੇ ਲੋਕ ਕਿਹੜੇ ਸੰਦਰਭ ਦੇ ਵਿੱਚ ਕੰਮ ਕਰਦੇ ਨਜ਼ਰ ਆਉਂਦੇ ਨੇ। ਪਿਛਲੇਰੇ ਲੰਬੇ ਸਮੇਂ ਦੇ ਦਰਮਿਆਨ ਕੁਝ ਅਜਿਹੀਆਂ ਘਟਨਾਵਾਂ ਵੀ ਚਰਚਾ ਦੇ ਵਿੱਚ ਰਹੀਆਂ ਨੇ, ਜਿਨ੍ਹਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਗੁਰਦੁਆਰਾ ਸਾਹਿਬ ਦੀ ਪ੍ਰਧਾਨਗੀ ਨੂੰ ਲੈ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਬਹੁਤ ਵੱਡੇ ਤਕਰਾਰ ਵੀ ਹੁੰਦੇ ਨਜ਼ਰ ਆਏ ਨੇ। ਹਾਲ ਦੇ ਵਿੱਚ ਗੁਰਦੁਆਰਾ ਬਾੜ ਸਾਹਿਬ ਨਵਾਂ ਗਰਾਉਂ ਮੋਹਾਲੀ ਦੇ ਵਿੱਚ ਵੀ ਇਸੇ ਚੀਜ਼ ਨੂੰ ਲੈ ਕੇ, ਗੁਰਦੁਆਰੇ ਦੀ ਪ੍ਰਧਾਨਗੀ ਨੂੰ ਲੈ ਕੇ ਦੋ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਵਿਚਾਲੇ ਤਕਰਾਰ ਹੁੰਦਾ ਏ ਪ੍ਰਧਾਨਗੀ ਦੀ ਲਾਲਸਾ ਦੇ ਮੱਦੇਨਜ਼ਰ। ਇਸੇ ਨੂੰ ਲੈ ਕੇ ਗੱਲਬਾਤ ਕਰਾਂਗੇ। ਜਿਵੇਂ ਪਹਿਲੀ ਧਿਰ ਦੇ ਨਾਲ ਗੱਲਬਾਤ ਕੀਤੀ ਹੈ ਤੇ ਇਸੇ ਦੇ ਤਹਿਤ ਦੂਜੀ ਧਿਰ ਵੀ ਸਾਡੇ ਨਾਲ ਹੈ, ਬੇਬਾਕੀ ਦੇ ਨਾਲ ਸਵਾਲ ਕਰਾਂਗੇ ਔਰ ਜਾਣਨ ਦਾ ਯਤਨ ਕਰਾਂਗੇ ਕਿ ਆਖਰ ਜਿਹੜੀ ਗੁਰੂ ਘਰ ਦੇ ਵਿੱਚ 145 ਦਫਾ ਦੇ ਤਹਿਤ ਪ੍ਰਸ਼ਾਸਨ ਦੇ ਵੱਲੋਂ ਗੋਲਕ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਗਿਆ ਏ ਤੇ ਨਾਲ ਵੱਡਾ ਸਵਾਲੀਆ ਚਿੰਨ੍ਹ ਇਹ ਵੀ ਹੈ ਕਿ ਜਿਹੜੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਇਸ ਤੋਂ ਪਹਿਲਾਂ ਕਾਰਜਸ਼ੀਲ ਰਹੀਆਂ ਨੇ ਜਾਂ ਮੌਜੂਦਾ ਨੇ, ਉਹਨਾਂ ਨੂੰ ਉਲਾਂਭੇ ਕਰ ਦਿੱਤਾ ਗਿਆ ਹੈ। ਪ੍ਰਸ਼ਾਸਨ ਸਮੁੱਚਾ ਕਾਰਜਕਾਲ ਚਲਾਵੇਗਾ ਤੇ ਇਸ ਨੂੰ ਲੈ ਕੇ ਗੁਰਦੁਆਰਾ ਪ੍ਰਧਾਨ ਗਰਜਾ ਸਿੰਘ ਸਾਡੇ ਨਾਲ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਵਾਗਤ ਹੈ ਜੀ ਸਭ ਤੋਂ ਪਹਿਲਾਂ ਜੀ।
ਸਤਿ ਸ੍ਰੀ ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਫਤਿਹ। ਗਰਜਾ ਸਿੰਘ ਜੀ, ਸਭ ਤੋਂ ਪਹਿਲਾਂ ਦੇਖਿਆ ਜਾਵੇ ਤੇ ਬੜੀ ਤਰਾਸਦੀ ਵਾਲੀ ਗੱਲ ਹੈ ਕਿ ਗੁਰੂ ਘਰ ਦੇ ਪ੍ਰਬੰਧ ਦੇ ਵਿੱਚ ਜਿੱਥੇ ਸੰਗਤ ਦੇ ਵੱਲੋਂ ਸੇਵਾਵਾਂ ਨਿਭਾਈਆਂ ਜਾਣੀਆਂ ਸੀ ਤੇ ਉੱਥੇ ਪ੍ਰਸ਼ਾਸਨ ਦੇ ਵੱਲੋਂ ਕਾਰਜਕਾਲ ਚਲਾਇਆ ਜਾਵੇਗਾ, ਗੋਲਕ ਪ੍ਰਸ਼ਾਸਨ ਦੇ ਕਬਜ਼ੇ ਦੇ ਵਿੱਚ ਹੋਵੇਗੀ, ਸਮੁੱਚਾ ਕਾਰਜਕਾਲ ਪ੍ਰਸ਼ਾਸਨ ਦੇ ਵੱਲੋਂ ਦੇਖਿਆ ਜਾਵੇਗਾ। ਇਸ ਚੀਜ਼ ਨੂੰ ਮਹਿਸੂਸ ਕਿਵੇਂ ਕਰਦੇ ਹੋ ਜੀ?
ਇਹ ਬਿਲਕੁਲ ਗਲਤ ਹੈ ਜੀ।
ਬਿਲਕੁਲ ਨਹੀਂ ਹੋਣਾ ਚਾਹੀਦਾ। ਸਾਧ ਸੰਗਤ ਦੇ ਅੰਡਰ ਹੋਣਾ ਚਾਹੀਦਾ ਜੀ। ਜੋ ਵੀ ਹੈ ਸੇਵਾ ਸਾਧ ਸੰਗਤ ਨੂੰ ਕਰਨੀ ਚਾਹੀਦੀ ਹੈ। ਜੋ ਇਹ ਗਵਰਨਮੈਂਟ ਨੇ ਕੀਤਾ, ਬਿਲਕੁਲ ਗਲਤ ਕੀਤਾ ਜੀ।
ਇਹ ਹਾਲਾਤ ਕਿਉਂ ਪੈਦਾ ਹੋਏ ਪ੍ਰਧਾਨਗੀ ਨੂੰ ਲੈ ਕੇ?
ਇਹ ਹਾਲਾਤ ਪੈਦਾ ਤਾਂ ਹੋਏ ਹੈ ਜੀ, ਜਿਹੜੀ ਪਹਿਲੀਆਂ ਕਮੇਟੀਆਂ ਸੀਗੀਆਂ, ਇਹਨਾਂ ਨੇ ਅਨਾਉਂਸਮੈਂਟ ਕੀਤੀ ਗੁਰਦੁਆਰਾ ਸਾਹਿਬ ਵੀ ਸਾਡਾ ਕਾਰਜਕਾਲ ਪੂਰਾ ਹੋ ਚੁੱਕਿਆ ਹੈ ਤੇ ਅਸੀਂ ਨਵੀਂ ਕਮੇਟੀ ਦੀ ਚੋਣ ਕਰਨੀ ਹੈ।
ਜੀ
ਤਾਂ ਮੈਂ 88 'ਚ ਵੀ ਪ੍ਰਧਾਨ ਰਿਹਾ ਜੀ, ਬੜਾ ਸੋਹਣਾ ਕਾਰੋਬਾਰ ਪਰਮਾਤਮਾ ਦੀ ਕਿਰਪਾ ਨਾਲ ਕੀਤਾ। ਤੇ ਉਸ ਤੋਂ ਬਾਅਦ ਮੈਂ ਅਸਤੀਫਾ ਦੇ ਦਿੱਤਾ, ਛੱਡ ਦਿੱਤਾ ਜੀ ਆਪਣੇ ਘਰੇਲੂ ਘਰ ਉਸ ਕਰਕੇ। ਤਾਂ ਉਸ ਦੇ ਬਾਅਦ ਤਾਂ ਹੁਣ ਇਹਨਾਂ ਨੇ 9ਵੇਂ ਮਹੀਨੇ 'ਚ 17 ਤਰੀਕ ਨੂੰ ਇਕੱਠ ਰੱਖਿਆ ਜੀ। ਤਾਂ ਪਹਿਲਾਂ ਵੀ ਰੱਖਿਆ ਇੱਕ ਦਿਨ, ਤਾਂ ਉਹ ਕਹਿਣ ਲੱਗੇ ਵੀ ਅੱਜ ਪੋਸਟਪੋਨ ਕਰ ਦਿਓ ਜੀ। ਅਸੀਂ ਪੋਸਟਪੋਨ ਕਰਤਾ। 17 ਤਰੀਕ ਨੂੰ ਫੇਰ ਇਕੱਠ ਹੋਇਆ ਜੀ। ਉੱਥੇ ਬਹੁਤ ਸੰਮਤੀ ਨਾਲ ਲੋਕਾਂ ਨੇ ਹੱਥ ਖੜ੍ਹੇ ਕਰਕੇ ਮੈਨੂੰ ਪ੍ਰਧਾਨ ਚੁਣਿਆ ਜੀ। ਤਾਂ ਸਾਰਾ ਕਾਰਜਕਾਲ ਹੋ ਚੁੱਕਿਆ ਸੀ, ਫਤਿਹ ਹੋ ਗਈ। ਤਾਂ ਸਾਨੂੰ ਪੁਲਿਸ ਵੀ ਬੁਲਾਈ ਹੋਈ ਸੀ ਵੀ ਕੋਈ ਝਗੜਾ ਨਾ ਹੋਵੇ। ਉਸ ਤੋਂ ਬਾਅਦ ਸਰ ਪੁਲਿਸ ਵਾਲੇ ਵੀ ਚਲੇ ਗਏ, ਸਾਨੂੰ ਕਿਹਾ ਘਰ ਜਾਓ ਤੁਸੀਂ, ਤੁਹਾਡਾ ਕੰਮ ਠੀਕ ਹੋ ਗਿਆ। ਤਾਂ ਅਸੀਂ ਵੀ ਘਰ ਚਲੇ ਜੀ। ਉਸ ਤੋਂ ਬਾਅਦ ਕੁਝ ਸ਼ਰਾਰਤੀ ਅਨਸਰ ਹੈ, ਇੱਕ ਧਿਆਨ ਸਿੰਘ ਹੈ ਜੀ, ਇੱਕ ਬੱਬਲ ਹੈ ਜੀ, ਇੱਕ ਤਾਰੀ ਹੈ, ਜਿਹੜੇ MC ਹੈ ਜੀ ਉਰੇ। ਉਹਨਾਂ ਨੇ ਜੀ ਉਹਨਾਂ ਨੂੰ ਬੁਲਾ ਕੇ ਇਕੱਠ ਜਿਹਾ ਕਰਕੇ ਬਾਅਦ ਵਿੱਚ ਆਪਣਾ ਝੂਠਾ ਸੱਚਾ ਜਿਹਾ ਮਤਾ ਪਾ ਲਿਆ ਜੀ।
ਉਹ ਕਹਿੰਦੇ ਮੌਕੇ ਤੇ ਜਦੋਂ ਦੂਜੇ ਪ੍ਰਧਾਨ ਦੀ ਚੋਣ ਕੀਤੀ ਗਈ ਤੇ ਉਸੇ ਵਕਤ ਹੀ ਸੰਗਤ ਦੇ ਵੱਲੋਂ ਸਾਨੂੰ ਬਹੁਮਤ ਦੇ ਵਿੱਚ ਪ੍ਰਧਾਨਗੀ ਦਾ ਫਤਵਾ ਦਿੱਤਾ ਜਾਂਦਾ।
ਇਹ ਬਿਲਕੁਲ ਝੂਠ ਹੈ ਜੀ। ਇਹ ਮੇਰੇ ਕੋਲ ਮਤਾ ਪਿਆ ਜੀ, ਮੇਰੇ ਸਾਹਮਣੇ ਜਦੋਂ ਹੋਇਆ ਅਸੀਂ ਘਰ ਚਲੇ ਗਏ ਤੇ ਉਸ ਤੋਂ ਬਾਅਦ ਉਹਨਾਂ ਨੇ ਬਣਾਇਆ ਜੋ ਵੀ ਬਣਾਇਆ ਜੀ। ਤਾਂ ਉਹਦੇ ਬਾਅਦ ਅਸੀਂ ਆਪਣਾ ਕਾਰਜਕਾਰ ਕਰਨ ਲੱਗੇ। ਅਸੀਂ ਉਹ ਮੰਗੇ ਨਾ ਤੇ ਇਹਨਾਂ ਨੇ ਕਿਆ ਕਰਿਆ, ਜਿਹੜਾ ਪਹਿਲਾ ਪ੍ਰਧਾਨ ਸੀਗਾ ਉਹਨੂੰ ਸੈਕਟਰੀ ਬਣਾ ਲਿਆ ਜੀ, ਖਜ਼ਾਨਚੀ। ਤਾਂ ਦੂਜੇ ਦਾ ਨਾਂ ਲਿਖ ਕੇ ਆਪਣਾ ਮਤਾ ਪਾਸ ਕਰ ਲਿਆ, ਜਿਹੜਾ ਰਿਕਾਰਡ ਤੇ ਉਹਨਾਂ ਨੇ ਚੱਕ ਕੇ ਉਹਨਾਂ ਨੂੰ ਦੇ ਦਿੱਤਾ। ਚਲੋ ਅਸੀਂ ਆਪਣਾ ਨਵਾਂ ਰਿਕਾਰਡ ਲਾ ਲਿਆ ਜੀ ਉੱਦਾਂ ਤੇ। ਉਦੋਂ ਤੋਂ ਅਸੀਂ ਸਾਰਾ ਪ੍ਰਬੰਧ ਕਰ ਰਹੇ ਹਾਂ ਗੁਰਦੁਆਰਾ ਸਾਹਿਬ ਦਾ। ਸਾਰਾ ਲਿਖਤੀ ਰਿਕਾਰਡ ਮੇਰੇ ਕੋਲ ਹੈਗਾ ਜੀ, ਜੋ ਵੀ ਹੈ। ਤਾਂ ਉਦਾਂ ਤੇ ਅਸੀਂ ਸੇਵਾ ਸੰਭਾਲ ਕਰੀ ਹੈ। ਫਿਰ ਇਹਨਾਂ ਨੇ ਇੱਕ ਕੇਸ ਪਾ ਦਿੱਤਾ ਜੀ ਉੱਥੇ ਕੋਰਟ 'ਚ। ਕੋਰਟ 'ਚ ਵੀ ਕੇਸ ਚੱਲ ਰਿਹਾ ਜੀ। ਉਧਰ SDM ਸਾਹਿਬ ਦੇ ਪੁਲਿਸ ਨੇ ਲਿਖਤਾ ਵੀ ਇੱਥੇ ਝਗੜਾ ਹੋ ਸਕਦਾ, ਕੋਈ ਖਤਰਾ ਹੈ। ਤਾਂ ਉਹ SDM ਦੇ ਪੁਲਿਸ ਨੇ ਭੇਜਤੀ ਜੀ ਕਾਪੀ। ਸਾਨੂੰ ਉੱਥੇ ਬੁਲਾਇਆ ਗਿਆ, ਸਾਡੇ ਤੇ ਪਰਚਾ ਵੀ ਦਰਜ ਕਰਿਆ ਗਿਆ।
ਝਗੜਾ ਕਿਹੜੀ ਗੱਲ ਦਾ ਪਾਇਆ?
ਵੀ ਖਤਰਾ, ਜਿਸ ਤਰ੍ਹਾਂ ਕਹਿ ਦਿੰਦੇ ਵੀ ਖਤਰਾ, ਵੀ ਲੜ ਸਕਦੇ ਆ, ਦੋਨੀਆਂ ਪਾਰਟੀਆਂ ਆਪਸ ਵਿੱਚ ਲੜ ਸਕਦੀਆਂ। ਤਾਂ ਉਹ ਉੱਥੇ ਉਹਨਾਂ ਨੇ ਸਾਡੇ ਤੇ 751 ਜੋ ਕਹਿੰਦੇ ਆ ਕਰਤੀ। ਹੋਰ ਵੀ ਆਪਣਾ ਸਾਰਾ SDM ਨੇ ਜੋ ਪੁਲਿਸ ਨੇ ਰਿਪੋਰਟ
ਉਹ ਕਹਿੰਦੇ ਨੇ ਜੀ ਇਹ ਕ੍ਰਾਸ ਪਰਚੇ ਹੋਏ ਨੇ, ਸਾਡੇ ਤੇ ਵੀ 751 ਹੋਈ, ਇਹਨਾਂ ਤੇ ਵੀ ਹੋਈ।
ਨਹੀਂ ਨਹੀਂ, ਸੁਣ ਲਓ ਜੀ, ਉਹਨਾਂ ਨੇ ਮੇਰੇ ਤੇ ਕੁਝ ਦਫੇ ਲਾ ਕੇ ਨਾ ਜੀ ਪਰਚਾ ਦਰਜ ਅਲੱਗ ਕਰਿਆ ਵਾ ਜੀ। ਮੈਂ ਕਿਆ ਕਰਿਆ ਜੀ, ਜਿਸ ਤਰ੍ਹਾਂ ਇਹਨਾਂ ਨੇ ਇੱਕ ਦਿਨ ਗੋਲਕ ਖੋਲ੍ਹ ਲਈ ਜੀ 9ਵੇਂ ਮਹੀਨੇ 'ਚ ਰਾਤ ਨੂੰ ਖੋਲ੍ਹ ਕੇ ਪਾ ਕੇ ਕੱਪੜੇ 'ਚ ਪਾਸੇ ਲੈ ਕੇ ਗਿਣੀ ਹੈ ਜੀ। ਚਲੋ ਵਿੱਚ ਤੇ ਸਾਨੂੰ ਪਤਾ ਲੱਗਿਆ ਜੀ ਵੀ ਉਹ 1,10,000 ਰੁਪਈਆ ਗੋਲਕ 'ਚੋਂ ਨਿਕਲਿਆ। ਉਹਦੇ ਅਗਲੇ ਮਹੀਨੇ 'ਚ ਫਿਰ ਇਹਨਾਂ ਨੇ ਕੋਸ਼ਿਸ਼ ਕਰੀ ਜੀ, ਇਹ ਰਾਤ ਨੂੰ ਫੇਰ ਆ ਕੇ ਮੈਨੂੰ ਕਿਸੇ ਨੇ ਵਿੱਚ ਤੇ ਹੀ ਦੱਸਤਾ ਵੀ ਉਹ ਅੱਜ ਫੇਰ ਗੋਲਕ ਖੋਲੂਗੇ ਜੀ।
ਗੁਰੂ ਘਰਾਂ ਦੇ ਅੰਦਰ ਗੋਲਕਾਂ ਦੀ ਲੜਾਈ ਹੈ ਜੀ?
ਲੜਾਈ ਗੋਲਕ ਦੀ ਹੋ ਗਈ ਜੀ ਇਹ ਤਾਂ। ਜਦੇ ਚ ਰਾਤ ਨੂੰ ਵੀ ਚੱਕ ਸਕਦੇ ਆ ਗੋਲਕ, ਰਾਤ ਨੂੰ ਖੋਲ੍ਹਦੇ, ਫਿਰ ਪੈਸੇ ਦੀ ਲੜਾਈ ਹੋ ਗਈ। ਸੇਵਾ ਵਾਲਾ ਕੋਈ ਇਹਨਾਂ ਦਾ ਮਤਲਬ ਨਹੀਂ ਹੈ ਜੀ।
ਤੁਹਾਡੇ ਵੱਲੋਂ ਵੀ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਤਾਲੇ ਭੰਨੇ ਜਾਂਦੇ ਆ ਗੋਲਕ ਦੇ?
ਮੈਂ ਤਾਲੇ ਭੰਨੇ ਆ ਜੀ। ਤਾਂ ਜਦੋਂ ਮੈਨੂੰ ਪਤਾ ਲੱਗਿਆ ਨਾ ਵੀ ਇਹਨਾਂ ਦੇ ਅੱਜ ਗੋਲਕ ਖੋਲ੍ਹਣੀ ਹੈ ਰਾਤ ਨੂੰ, ਮੈਂ ਉੱਥੇ ਜਾ ਕੇ ਬੈਠ ਗਿਆ ਜੀ। ਤਾਂ ਮੈਂ 10 ਵਜੇ ਤੱਕ ਇਹ ਬੈਠੇ ਰਹੇ, ਮੈਂ ਵੀ ਬੈਠ ਰਿਹਾ ਜੀ। ਤਾਂ ਇਹ ਫਿਰ ਖੋਲ੍ਹ ਨਹੀਂ ਸਕੇ ਗੋਲਕ ਨੂੰ, ਚਲੇ ਗਏ। ਮੈਂ ਰਾਤ ਨੂੰ ਆਪਣੇ ਸਾਰੇ ਮੈਂਬਰਾਂ ਨੂੰ ਫੋਨ ਫੋਨ ਕਰੇ ਵੀ ਸਵੇਰੇ ਮੀਟਿੰਗ ਰੱਖੋ। ਅਸੀਂ ਮੀਟਿੰਗ ਕਰਕੇ ਮਤਾ ਪਾਸ ਕਰਿਆ ਵੀ ਅਸੀਂ ਨਾ ਗੋਲਕ ਨੂੰ ਤਾਲੇ ਲਾਈਏ ਤਾਂ ਕਿ ਖੋਲ੍ਹ ਨਾ ਸਕਣ, ਗੋਲਕ ਸਾਡੀ ਸੇਫ ਹੋ ਸਕੇ। ਸਾਡੀ ਵੀ ਕੋਈ ਬਣਦੀ ਹੈ, ਜੇ ਮੈਂ ਪ੍ਰਧਾਨ ਬਣਿਆ ਜੀ ਤਾਂ ਮੇਰਾ ਵੀ ਕੋਈ ਫਰਜ਼ ਬਣਦਾ ਜੀ ਰਾਖੀ ਕਰਨਾ। ਤਾਂ ਮੈਂ ਉਹ ਕਿਆ ਕਰਿਆ ਜੀ, ਗੋਲਕ ਦੇ ਤਾਲੇ ਕੱਟਤੇ ਜਿਹੜੇ ਨੇ ਲਾਏ ਹੋਏ ਸੀਗੇ, ਆਪਣੇ ਉੱਪਰ ਲਾਤੇ। ਉੱਥੇ ਇਹਨਾਂ ਨੇ ਪੁਲਿਸ ਨੂੰ ਸ਼ਿਕਾਇਤਾਂ ਕਰੀਆਂ, ਡਿਪਟੀ ਆਏ, ਹੋਰ ਸਾਰਾ ਕੁਛ ਆਇਆ, ਸਾਰਾ ਕੁਝ ਦੇਖਿਆ ਗਿਆ, ਕੈਮਰੇ ਦੇਖੇ ਗਏ, ਤਾਂ ਉਹਦੇ 'ਚ ਕੋਈ ਵੀ ਗਲਤ ਨਹੀਂ ਪਾਇਆ ਗਿਆ। ਉਹਨੇ ਕਿਹਾ ਵੀ ਠੀਕ ਹੈ, ਇਹਨੇ ਜਿੰਦੇ ਜ਼ਰੂਰ ਬਦਲੇ ਆ, ਲੇਕਿਨ ਕੋਈ ਮਾਇਆ ਹੋਰ ਕੋਈ ਛੇੜੀ ਛੜ ਕਰੀ। ਥੱਲੇ ਚਾਬੀਆਂ ਲੱਗੀ ਹੋਈਆਂ ਜੀ ਇਹਨਾਂ ਦੀਆਂ, ਜਿਹੜੇ ਥੱਲੇ ਲੋਕ ਹੁੰਦੇ ਆ ਜੀ, ਉਹ ਇਹਨਾਂ ਦੇ ਲੱਗੇ ਹੋਏ ਸੀਗੇ ਪਹਿਲਾਂ। ਮੈਂ ਜਿਹੜੇ ਉੱਪਰ ਵਾਲੇ ਜਿੰਦੇ ਮੈਂ ਉੱਪਰ ਆਪਣੇ ਲਾ ਦਿੱਤੇ ਵੀ ਤਾਂ ਕਿ ਇਹਨੂੰ ਛੇੜ ਨਾ ਸਕੇ। ਤਾਂ ਇਸ ਕਾਰਨ ਕਰਕੇ ਹੁਣ ਗੋਲਕ ਖੋਲ੍ਹੀ ਹੈ ਜੀ, 8,36,000 ਰੁਪਇਆ ਨਿਕਲਿਆ ਜੀ ਉਹਦੇ ਵਿੱਚੋਂ। ਅਜੇ ਗਿਣਨ ਨੂੰ ਰਹਿ ਗਏ 1.5-2 ਲੱਖ ਰੁਪਇਆ ਹੋਰ। ਉਹ ਜਿੰਦਿਆਂ ਕਾਰਨ ਹੀ ਬਚ ਗਿਆ, ਨਹੀਂ ਖੋਲ੍ਹ ਲੈਂਦੇ ਆ। ਉਸ ਤੋਂ ਬਾਅਦ ਇਹਨਾਂ ਨੇ ਕਿਆ ਕਰਿਆ ਜੀ, 4-5 ਮਹੀਨੇ ਤੇ ਚਾਰ ਗੋਲਕਾਂ ਰੱਖੀ ਵੀਆਂ ਜੀ, ਛੋਟੀ ਛੋਟੀਆਂ ਚਾਰ ਗੋਲਕਾਂ ਜਿਨ੍ਹਾਂ ਦੀ ਚਾਬੀਆਂ ਇਹਨਾਂ ਕੋਲ ਹੈ। ਤਾਂ ਇਹਨਾਂ ਨੇ ਜੀ ਆਉਂਦੇ ਆ ਰਾਤ ਨੂੰ ਕੈਮਰਾ ਬੰਦ ਕਰ ਦਿੰਦੇ ਆ, ਤਾਂ ਉਹ ਖੋਲ੍ਹ ਕੇ ਜੀ ਚਾਬੀਆਂ ਗੋਲਕਾਂ ਖਾਲੀ ਕਰ ਜਾਂਦੇ, ਫੇਰ ਰੱਖੀਆਂ ਖਾਲੀ। ਹੁਣ 4000 ਰੁਪਏ ਨਿਕਲਿਆ ਜੀ 4 ਮਹੀਨੇ ਦਾ ਉਹਨਾਂ ਦੇ ਗੋਲਕਾਂ ਵਿੱਚੋਂ। ਮੈਂ ਕਿਹਾ ਵੀ ਭਾਈ ਇਹ 4 ਮਹੀਨੇ ਤੇ ਤੁਸੀਂ ਨਾ ਮੈਂ ਪੈਸੇ ਪਾ ਰਹੇ, ਕਿੱਥੇ ਗਏ? ਬਸ ਚੁੱਪ, ਕੋਈ ਜਵਾਬ ਨਹੀਂ ਹੈ ਜੀ। ਇਸ ਕਰਕੇ ਤਾਂ ਮੈਂ ਤਾਲੇ ਲਾਏ ਤੇ ਜੀ। ਹੁਣ ਉਹ ਗੋਲਕਾਂ ਵੀ ਚੱਕ ਗਏ। ਤਹਿਸੀਲਦਾਰ ਸਾਹਿਬ ਨੇ ਕਿਹਾ ਵੀ ਇਹ ਗੋਲਕਾਂ ਰੱਖਣੀ ਨਹੀਂ ਇੱਥੇ।
ਗੁਰੂ ਘਰ ਦੇ ਸਿਧਾਂਤ ਦੇ ਨਾਲੋਂ ਦੋਨਾਂ ਧਿਰਾਂ ਦੀਆਂ ਪ੍ਰਧਾਨਗੀਆਂ ਜ਼ਿਆਦੀਆਂ ਮਹੱਤਵਪੂਰਨ ਨੇ ਜੀ?
ਬਿਲਕੁਲ, ਕੋਈ ਪ੍ਰਧਾਨਗੀ ਤਾਂ ਸੇਵਾ ਜੀ, ਮੈਨੂੰ ਸੇਵਾ ਦਾ ਚਾਅ, ਮੈਂ ਸੰਗਤ ਨੂੰ।
ਲੜਾਈ ਕਿਹੜੀ ਗੱਲ ਦੀ ਅਸਲ ਦੇ ਵਿੱਚ?
ਲੜਾਈ ਕੋਈ ਗੱਲ ਨਹੀਂ ਹੈ, ਇਹ ਧੱਕੇ ਨਾਲ ਲੜਾਈ ਪਾਈ ਇਹਨਾਂ ਨੇ। ਜਦੀ ਕਮੇਟੀ ਚੁਣੀ ਗਈ, ਦੁਬਾਰਾ ਚੁਣਨ ਦਾ ਮਤਲਬ ਦੱਸੋ ਕਿਆ?
ਜੇ ਤੁਸੀਂ ਦੋਨਾਂ ਧਿਰ, ਜੇ ਤੁਹਾਡੀਆਂ ਦੋਨਾਂ ਜਿਹੜੀਆਂ ਧਿਰਾਂ ਸੀ ਸਿਲੈਕਸ਼ਨ ਤੋਂ ਨਹੀਂ ਸੀ ਸੰਤੁਸ਼ਟ, ਤੇ ਤੁਹਾਨੂੰ ਚਾਹੀਦਾ ਸੀ ਕਿ ਜਿਹੜਾ ਪਰਚੀ ਵਾਲਾ ਸਿਸਟਮ ਹੈ ਉਹ ਪਾ ਲੈਣਾ ਚਾਹੀਦਾ ਸੀ, ਇੰਨੀ ਕਲੇ ਕਰਨ ਦੀ ਕੀ ਲੋੜ ਸੀ?
ਨਹੀਂ ਮੰਨੇ ਸਰ ਜੀ, ਕਾਸੀ ਨੂੰ ਨਹੀਂ ਮੰਨੇ ਜੀ। ਬਹੁਤ ਲੋਕਾਂ ਨੇ ਜ਼ੋਰ ਲਾਇਆ ਇਸ ਗੱਲ ਤੇ, ਨਹੀਂ ਮੰਨੇ, ਕਹਿੰਦੇ ਅਸੀਂ ਨਹੀਂ ਕਰਨਾ। ਫਿਰ ਮੈਂ ਇੱਕ ਦਿਨ ਬੇਨਤੀ ਵੀ ਕਰੀ ਵੀ ਆਪਾਂ ਐਂ ਕਰਦੇ ਹਾਂ, ਚਲੋ ਗੁਰੂ ਘਰ ਦਾ ਨੁਕਸਾਨ ਨਾ ਕਰੋ, ਵੀ ਗੋਲਕ ਖੋਲ੍ਹ ਲੈਂਦੇ ਹਾਂ ਆਪਾਂ ਰਲ ਮਿਲ ਕੇ, ਬੈਂਕ 'ਚ ਜਮ੍ਹਾਂ ਕਰਾਉਣੀ ਹੈ। ਕਹਿੰਦੇ ਅਸੀਂ ਨਹੀਂ ਖੋਲ੍ਹਣੀ। ਕਿਉਂ? ਕਾਰਨ ਪਤਾ ਕਿਆ ਜੀ, ਉਸ ਦਿਨ ਤੋਂ ਹੀ ਮੈਂ ਜੋ ਵੀ ਲੰਗਰ ਪਾਣੀ ਸਭ ਕੁਝ ਜੋ ਕਰਦਾ ਮੈਂ ਆਪਣੇ ਕੋਲੋਂ ਕਰਿਆ ਜਾਂ ਸਾਡੀ ਕਮੇਟੀ ਦੇ ਸਹਿਯੋਗ ਨਾਲ ਕਰਿਆ। ਠੀਕ ਹੈ ਜੀ, ਇਹਨਾਂ ਨੇ 1 ਰੁਪਈਆ ਨਹੀਂ ਉਸ ਵਿੱਚ ਪਾਇਆ। ਤਾਂ ਇਹ ਤਾਂ ਨਹੀਂ ਤੇ ਖੋਲ੍ਹਦੇ ਵੀ ਇਹ ਪੈਸੇ ਜਿਹੜਾ ਖਰਚਾ ਹੋਊਗਾ ਇਹ ਸਾਤੇ ਮੰਗੂਗੇ।
ਇਹ ਕਾਰਨ ਤਾਂ ਜੀ ਇਹਨੇ ਗੋਲਕ ਨਹੀਂ ਖੋਲ੍ਹ ਕੇ ਦੇ ਜੀ, ਜੋ ਲਾ ਲਿਆ। ਮੈਂ ਕਿਹਾ ਵੀ ਯਾਰ ਕਾਹਨੂੰ ਨੁਕਸਾਨ ਕਰਦੇ, ਪੈਸਿਆਂ ਦਾ ਨੁਕਸਾਨ ਹੋ ਰਿਹਾ, ਵੀ ਆਪਾਂ ਖੋਲ੍ਹ ਲੈਂਦੇ ਰਲ ਮਿਲ ਕੇ। ਕਹਿੰਦੇ ਨਹੀਂ ਖੋਲ੍ਹਣੀ ਜੀ ਅਸੀਂ। ਫੇਰ ਉੱਥੇ ADM ਸਾਹਿਬ ਨੇ ਐਂ ਵੀ ਕਿਹਾ ਵੀ ਤੁਸੀਂ ਗੁਰਪੁਰਬ ਆ ਗਿਆ, ਤੁਸੀਂ ਸਾਂਝਾ ਮਨਾਓ। ਮੈਂ ਕਿਹਾ ਠੀਕ ਹੈ ਜੀ, ਮਨਾ ਲੈਂਦੇ ਹਾਂ। ਇਹ ਸਾਡੇ ਕੋਲ ਆ ਕੇ ਨਹੀਂ ਖੜ੍ਹੇ। ਅਸੀਂ ਕਿਹਾ ਅਸੀਂ ਬੇਸਮੈਂਟ ਸਾਫ਼ ਕਰਨੀ, ਅਸੀਂ ਹੋਰ ਸਭ ਕੁਝ ਕਰਨਾ, ਬਿਲਕੁਲ ਨਹੀਂ ਆਏ ਜੀ। ਅਸੀਂ ਆਪਣੀ ਸੰਗਤਾਂ ਨਾਲ ਸਭ ਕੁਝ ਲਾ ਕੇ ਸਾਰਾ ਕੁਝ ਕਰਕੇ ਤਾਂ ਇਕੱਲਿਆਂ ਨੇ ਕਰਿਆ ਸਰ।
ਇੰਨੀ ਕੁੜੱਤਣ ਕਿਹੜੀ ਚੀਜ਼ ਦੀ ਹੈ ਜਿਹੜੀਆਂ ਦੋਨਾਂ ਧਿਰਾਂ ਇਕੱਠੀਆਂ ਕਿਸੇ ਵਕਤ ਸੇਵਾਵਾਂ ਕਰਦੀਆਂ ਹੁੰਦੀਆਂ ਸੀ, ਫਿਰ ਅਜਿਹੇ ਫਿੱਕ ਕਿਉਂ ਪੈ ਗਏ?
ਕੁੜੱਤਣ ਇਹ ਹੈ ਸਰ ਜੀ, ਜਿਹੜੇ ਪੋਲੀਟੀਕਲ ਵਿੱਚ ਫਸੇ ਹੋਏ ਆ ਨਾ ਜੀ, ਅਸੀਂ ਵੀ ਰਹੇ ਹਾਂ ਪਿੱਛੇ, ਤਿੰਨੇ ਭਰਾ ਅਸੀਂ MC ਰਹੇ ਹਾਂ ਜੀ। ਅਸੀਂ MC 'ਚ ਵੀ ਲੋਕਾਂ ਨੂੰ ਪਤਾ ਵੀ ਕਿੰਨਾ ਕੰਮ ਕਰਿਆ ਜੀ। ਤਾਂ ਉਹ ਜਿਹੜੇ ਹੁਣ ਦੂਜੇ ਬਣੇ ਹੋਏ ਆ, ਉਹਨਾਂ ਨਾਲ ਸਾਡਾ ਵਿਰੋਧ ਹੈ ਸਮਝ ਲਓ, ਜਾਂ ਸਾਡੇ ਖਿਲਾਫ ਇਲੈਕਸ਼ਨ ਲੜਦੇ ਆ, ਉਹ ਕਾਰਨ ਬਣੇ ਹੋਏ ਆ ਜੀ ਸਾਰਾ, ਹੋਰ ਕੋਈ ਕਾਰਨ ਨਹੀਂ ਹੈ।
ਕਹਿੰਦੇ ਤੁਹਾਨੂੰ ਝਾੜੂ ਵਾਲਿਆਂ ਦੀ ਸਪੋਰਟ ਹੈ ਤੇ ਤੁਸੀਂ ਕਹਿੰਦੇ ਉਹਨਾਂ ਨੂੰ BJP ਦੀ ਸਪੋਰਟ ਹੈ।
ਜੇ ਮੈਨੂੰ ਝਾੜੂ ਵਾਲੇ ਸਪੋਰਟ ਹੁੰਦੀ ਤਾਂ ਮੇਰੇ ਖਿਲਾਫ ਪਰਚੇ ਦਰਜ ਹੋ ਜਾਂਦੇ ਜੀ। ਮੇਰੇ ਖਿਲਾਫ ਪਰਚੇ ਦਰਜ ਹੋਏ, ਮੈਨੂੰ ਝਾੜੂ ਵਾਲੇ ਦੀ ਕੋਈ ਸਪੋਰਟ ਨਹੀਂ ਹੈ। ਮੈਂ ਠੀਕ ਹੈ ਉਹਨਾਂ ਦੀ ਮਦਦ ਕਰੀ ਹੈ, ਲੇਕਿਨ ਸਪੋਰਟ ਕੋਈ ਨਹੀਂ ਹੈ ਮੈਨੂੰ ਉਹਨਾਂ ਦੀ ਨਾ।
ਜਿਹੜੀ ਗੁਰੂ ਘਰ ਦੀ ਗੋਲਕ ਹੈ, ਗੋਲਕ ਦੇ ਬਾਰੇ ਕਿਹਾ ਜਾਂਦਾ ਗਰੀਬ ਦਾ ਮੂੰਹ ਹੈ।
ਹਾਂਜੀ,
ਹੁਣ ਗਰੀਬ ਦਾ ਮੂੰਹ ਹੈ, ਉਹ ਫਿਰ ਪ੍ਰਸ਼ਾਸਨ ਆਪਣੇ ਹਿਸਾਬ ਦੇ ਨਾਲ ਵਰਤੇਗਾ ਕਿ ਕਿੱਥੇ ਵਰਤਣੀ ਕਿੱਥੇ ਨਹੀਂ ਵਰਤਣੀ।
ਉਹ ਤਾਂ ਹੁਣ ਹੋਏ ਗਏ ਜੀ। ਅਸੀਂ ਤਾਂ ਇਹਦੇ ਖਿਲਾਫ ਹੈ ਜੀ। ਮੈਂ ਤਾਂ ਅਪੀਲ ਵੀ ਪਾਊਂਗਾ ਜੀ ਇਸ ਖਿਲਾਫ ਵੀ ਸਰਕਾਰ ਨੇ ਗਲਤ ਕਰਿਆ।
ਜੇ ਤੁਸੀਂ ਖਿਲਾਫ ਸੀ ਤੇ ਫਿਰ ਪ੍ਰਵਾਨ ਕਿਉਂ ਕੀਤਾ ਇਸ ਚੀਜ਼ ਨੂੰ?
ਮੈਂ ਕੋਈ ਪ੍ਰਵਾਨ ਨਹੀਂ ਕਰਿਆ, ਮੈਂ ਬਿਲਕੁਲ ਪ੍ਰਵਾਨ ਨਹੀਂ ਕਰਿਆ।
ਪ੍ਰਸ਼ਾਸਨ ਦੇ ਸਮਝੌਤੇ ਦੇ ਵਿੱਚ ਬੈਠੇ ਨਹੀਂ ਤੁਸੀਂ?
ਨਾ ਬੈਠੇ ਆ, ਉਹ ਕਹਿੰਦੇ ਸਾਈਨ ਕਰੋ ਜੀ, ਕਰਾ ਲਓ ਜੀ, ਤੁਸੀਂ ਪ੍ਰਧਾਨ ਹੈ, ਸਾਨੂੰ ਚਾਰਜ ਦਿਓ। ਜਾਂ ਹੁਣ ਸਰਕਾਰ ਦਾ ਹੁਕਮ ਅਸੀਂ ਨਾ ਕਿਵੇਂ ਕਰ ਸਕਦੇ ਦੱਸੋ? ਸਰਕਾਰ ਦੇ ਹੁਕਮ ਦੀ ਅਦੁੱਲੀ ਤਾਂ ਨਹੀਂ ਕਰ ਸਕਦੇ ਅਸੀਂ।
ਜਦੋਂ ਤੁਹਾਨੂੰ ਲੱਗਦਾ ਸੀ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਵਧੀਕੀ ਹੋ ਰਹੀ ਹੈ, ਕੁਝ ਲੋਕ ਜਾਣਬੁੱਝ ਕੇ ਕਾਬਜ਼ ਹੋ ਰਹੇ, ਤੇ ਤੁਹਾਨੂੰ ਚਾਹੀਦਾ ਸੀ ਕਿ ਸਿੱਖਾਂ ਦਾ ਸਰਮੋਤਮ ਅਕਾਲ ਤਖਤ ਸਾਹਿਬ ਹੈ, ਫਿਰ ਉੱਥੇ ਪਹੁੰਚ ਕਰਨੀ ਚਾਹੀਦੀ ਸੀ, ਉੱਥੇ ਕਿਉਂ ਨਹੀਂ ਗਏ ਤੁਸੀਂ?
ਸਰ ਇਹ ਜਿਹੜਾ ਗੁਰਦੁਆਰਾ ਨਾ ਸਾਡਾ ਜੀ, ਇਹ ਪਿੰਡ ਦਾ ਗੁਰਦੁਆਰਾ ਹੈ। ਜੇ ਕੋਈ ਇਤਿਹਾਸਕ ਹੁੰਦਾ ਹੈ ਤਾਂ ਕਮੇਟੀ ਇਹਦੇ ਵਿੱਚੋਂ ਕਰਦੀ ਹੈ ਦਖਲ, ਪਿੰਡ ਦੇ ਗੁਰਦੁਆਰੇ 'ਚ ਦਖਲ ਨਹੀਂ ਕਰਦੀ ਕਮੇਟੀ।
ਨਹੀਂ, ਅਕਾਲ ਤਖਤ ਸਾਹਿਬ ਸਿੱਖਾਂ ਦੀ ਸੁਣਵਾਈ ਕਰਦਾ, ਸਿੱਖਾਂ ਦੇ ਧਾਰਮਿਕ ਮਸਲਿਆਂ ਨੂੰ ਲੈ ਕੇ।
ਹੈ ਤਾਂ ਹੈਗੀ ਜੀ, ਪਰ ਉਹ ਉੱਤੇ ਇੱਕ ਦੋ ਬੰਦੇ ਕਿਹਾ ਜੀ, ਉਹ ਕਹਿੰਦੇ ਵੀ ਅਸੀਂ ਨਾ ਜੇ ਤਾਂ ਇਤਿਹਾਸਿਕ ਗੁਰਦੁਆਰਾ ਹੋਵੇ ਫਿਰ ਤਾਂ ਅਸੀਂ ਦੇ ਸਕਦੇ ਦਖਲ, ਪਿੰਡ ਦੇ ਗੁਰਦੁਆਰੇ 'ਚ ਨਹੀਂ ਦਿੰਦੇ ਅਸੀਂ ਦਖਲ ਇਹੋ ਜਿਹਾ। ਫਿਰ ਇਹਨਾਂ ਨੇ ਕਿਹਾ, ਇੱਕ ਨਿਹੰਗ ਸਿੰਘ ਆਇਆ ਤੇ ਜੀ ਮੇਰੇ ਕੋਲ, ਨਿਹੰਗ ਸਿੰਘ ਆ ਕੇ ਮੈਨੂੰ ਕਹਿੰਦਾ ਜੀ, ਕਹਿੰਦੇ ਜੀ ਮੈਨੂੰ ਦੂਜੀ ਪ੍ਰਧਾਨ ਜੀ ਕਹਿੰਦਾ ਵੀ ਇਹ ਤਾਂ ਕਿਵੇਂ ਫੈਸਲਾ ਕਰੀਏ।
ਕੌਣ ਕਹਿੰਦਾ ਸੀ?
ਮੈਂ ਕਿਹਾ ਜੀ ਕੱਲ੍ਹ ਜਿਵੇਂ ਹੁੰਦਾ। ਤਾਂ ਕਹਿੰਦੇ ਜੋ ਦੂਜੀ ਪਾਰਟੀ ਕਹਿੰਦੀ ਹੈ ਵੀ ਅਸੀਂ ਤੁਹਾਨੂੰ ਲਿਖ ਕੇ ਦੇ ਦਿੰਦੇ ਹਾਂ। ਮੈਂ ਕਿਹਾ ਜੀ ਲੈ ਲਓ। ਕਹਿੰਦੇ ਫਿਰ ਤੁਸੀਂ ਲਿਖ ਕੇ ਦੇ ਦੋਗੇ? ਮੈਂ ਕਿਹਾ ਜੀ ਮੈਂ ਤਾਂ ਮਾਲਕ ਨਹੀਂ ਹਾਂ ਗੁਰਦੁਆਰੇ ਦਾ, ਮੈਂ ਤਾਂ ਸੇਵਾਦਾਰ ਹਾਂ, ਮੈਂ ਨਹੀਂ ਲਿਖ ਸਕਦਾ। ਗੁਰਦੁਆਰਾ ਕਿਵੇਂ ਦੇ ਦੂੰਗਾ ਮੈਂ ਤੁਹਾਨੂੰ? ਉਹਨਾਂ ਨੇ ਜੀ ਉੱਥੇ ਨਿਹੰਗ ਪਾਰਟੀ ਬਾੜੀ ਵੀ ਹੈ ਜੀ। ਇੱਕ ਦਿਨ ਨਿਹੰਗ ਆਏ, ਮੇਰੇ ਸਰਵਿਸ ਸਟੇਸ਼ਨ ਤੱਕ ਪਹੁੰਚੇ, ਕੁਦਰਤੀ ਮੈਂ ਉੱਥੇ ਹੈ ਨਹੀਂ ਸੀਗਾ, ਕਿਰਪਾਨਾਂ ਲਈ ਵੀ ਜੀ ਉਹਨਾਂ ਨੇ, ਉੱਥੇ ਜਾ ਕੇ ਕਾਫੀ ਛਾਣਬੀਣ ਕਰੀ। ਮੈਂ ਦਰਖਾਸਤ ਵੀ ਦੇਈ ਥਾਣੇ 'ਚ, ਕੋਈ ਸੁਣਵਾਈ ਨਹੀਂ ਹੋਈ।
ਫੋਟੋ ਦਿਖਾ ਦੀ ਮੜ ਹੈ ਤੇਰੇ ਪਾਸ, ਦਿਖਾਈ ਮੜ ਜਾ। ਹਾਂਜੀ, ਉਹ ਨਿਹੰਗ ਆਏ ਚਾਰ, ਕਹਿੰਦੇ ਲਿਖ ਕੇ ਦਿਓ ਤੁਸੀਂ। ਮੈਂ ਕਿਹਾ ਮੈਂ ਨਹੀਂ ਲਿਖ ਸਕਦਾ ਜੀ, ਮੈਂ ਲਿਖਦਾ।
ਕੀ ਲਿਖਣ ਵਾਸਤੇ ਕਿਹਾ?
ਵੀ ਗੁਰਦੁਆਰਾ ਤੁਹਾਡੇ ਅੰਡਰ ਕਰਤਾ, ਅਸੀਂ ਛੱਡਤਾ। ਇਹ ਮੇਰੇ ਦਬਾਅ ਪਾਇਆ ਗਿਆ।
ਕਿਹੜੇ ਨਿਹੰਗ ਸਿੰਘ ਸੀ ਉਹ?
ਨਿਹੰਗ ਹੈ ਜੀ, ਉਹ ਕੋਈ ਬਾਹਰ ਦਾ ਹੀ ਹੈ ਜੀ, ਮੈਨੂੰ ਇਹਦਾ ਨਾਂ ਨੂੰ ਤਾਂ ਮੈਂ ਜਾਣਦਾ ਨਹੀਂ ਹੈ। ਮੈਂ ਤੁਹਾਨੂੰ ਫੋਟੋ ਦਿਖਾ ਸਕਦਾ ਮੈਂ, ਚਾਰਾਂ ਬੰਦੇ ਪੰਜਾਂ ਜਿਹੜੀ ਹੈ ਉਹ ਮੇਰੇ ਕੋਲ ਹੈਗੀ ਹੈ। ਫਿਰ ਉਹ ਹੋਰ ਕਰਦਾ ਜੀ, ਉਹਨੇ ਸੁੱਖੇ ਵਾਲੇ ਬਿਠਾਲ ਤੇ ਗੇਟ ਤੇ ਜਿਹੜੇ ਭੰਗ ਰਗੜਦੇ ਆ ਜੀ, ਕਾਫੀ ਦਿਨ ਬੈਠੇ ਰਹੇ। ਮੈਂ ਇਤਰਾਜ਼ ਕਰਿਆ। ਮੈਂ ਇੱਕ ਦਿਨ ਲੱਕੜੀਆਂ ਲੈ ਕੇ ਜਾ ਰਿਹਾ ਸੀ ਗੁਰਦੁਆਰਾ ਸਾਹਿਬ ਅੰਦਰ, ਟੈਲੀ ਮੇਰੀ ਸੜਕ ਤੇ ਖੜ੍ਹ ਗਈ, ਉਹ ਮੂਹਰੇ ਬੈਠੇ, ਕਹਿੰਦੇ ਜੀ ਇਸ ਤਾਂ ਅਰਦਾਸ ਕਰਨੀ ਹੈ ਜੀ, ਫਲਾਣਾ ਕਰਨਾ ਜੀ, ਧਮਕਾ। ਮੈਂ ਕਿਹਾ ਯਾਰ ਸੜਕ ਬੰਦ ਹੋ ਗਈ, ਮੈਨੂੰ ਲੱਕੜੀਆਂ ਦੇ ਗੇਟ ਦੇਣ ਤੋਂ ਅੰਦਰ। ਮੈਂ ਤਾਂ ਬੜੀ ਮੁਸ਼ਕਿਲ ਨਾਲ ਖੁਲ੍ਹਾ ਕੇ ਲੱਕੜੀਆਂ ਅੰਦਰ ਗੇਰੀਆਂ ਜੀ ਆਪਣੇ ਸੰਗਰਾਂਦ ਵਾਸਤੇ। ਤਾਂ ਉਸ ਤੋਂ ਬਾਅਦ ਉਹਨਾਂ ਨੇ ਇੱਕ ਬੰਦੇ ਦਾ ਹੋਰ ਦਾ ਸਿਰ ਵੀ ਪਾੜਤਾ, ਉਹ ਕੋਈ ਬਾਹਰ ਦੇ ਹੀ ਸੇਵਾ ਦਾ ਵਿਚਾਰਾ ਹੈ ਤਾਂ ਉਹਦਾ ਸਿਰ ਪਾੜਦਾ ਵਿਚਾਰਾ ਲੰਘ ਗਿਆ।
ਤੁਹਾਡੀਆਂ ਦੋਨਾਂ ਗੁਰਦੁਆਰਾ ਕਮੇਟੀਆਂ ਬਾਰੇ ਕਿਹਾ ਜਾ ਰਿਹਾ ਕਿ ਤੁਸੀਂ ਭਈਆਂ ਨੂੰ ਗੁਰਦੁਆਰਾ ਸਾਹਿਬ ਦੇ ਬਾਹਰ ਦੁਕਾਨਾਂ ਲਾਉਂਦੇ ਹੋ ਤੇ ਉਹੀ ਭਈਆਂ ਦੇ ਕੋਲੋਂ ਪੈਸਾ ਉਗਰਾਉਂਦੇ ਹੋ ਤੇ ਉਹੀ ਭਈਏ ਜਿਹੜੇ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਪਾਨ ਖਾ ਖਾ ਕੇ ਥੁੱਕਦੇ ਨੇ।
ਅਗਰ ਮੇਰਾ ਇਹ ਸਬੂਤ ਕਰ ਦੇਣ ਕਿਸੇ ਭਈਏ ਤੇ ਰੇਹੜੀ ਲਵਾਉਣ ਦਾ ਜਾਂ ਪੈਸੇ ਲੈਣ ਦਾ, ਤੁਹਾਡੀ ਜੁੱਤੀਆਂ ਮੇਰਾ ਸਿਰ, ਪ੍ਰੂਫ ਕਰਕੇ ਦਿਖਾਓ ਜੀ।
ਜਾਣਬੁੱਝ ਕੇ ਬਲੇਮ ਕੀਤਾ ਜਾ ਰਿਹਾ ਜੀ।
ਇਹ ਜਾਣ ਬੁੱਝ ਕੇ ਬਲੇਮ ਕਰਦੇ ਆ ਜੀ ਮੇਰੇ ਤੇ। ਮੇਰਾ ਕੋਈ ਸਬੂਤ ਦਿਖਾ ਦਿਓ, ਕਿਸੇ ਤੇ ਕੁਹਾ ਕੇ ਦਿਖਾ ਦਿਓ ਵੀ ਹਾਂ ਇਹਨਾਂ ਨੇ ਪੈਸਾ ਲਿਆ ਕਿਸੇ ਰੇਹੜੀ ਵਾਲੇ ਤੇ, ਇਹ ਲਵਾਉਂਦੇ ਆ। ਮੈਂ ਨਹੀਂ ਲਵਾਉਂਦਾ ਜੀ। ਗਰੀਬ ਆਦਮੀ ਮੈਂ, ਰੋਟੀ ਕਮਾ ਕੇ ਖਾ ਰਹੇ ਆ। ਜਿਹੜਾ ਨਿਹੰਗ ਸਿੰਘ ਆ ਉਹਦਾ ਪਤਾ ਲੱਗਿਆ ਜੀ ਮੈਨੂੰ ਹੁਣ ਵੀ ਉਹ ਜਿਹੜਾ ਪੈਸੇ ਦੇ ਦਿੰਦਾ ਉਹਦੇ ਤਾਂ ਲਵਾ ਦਿੰਦਾ ਰੇਹੜੀ। ਇੱਕ ਆਈਸਕ੍ਰੀਮ ਵਾਲਾ ਉਹ ਉੱਥੇ ਲਵਾਇਆ ਉਹਨੇ ਮੂਹਰੇ, ਉਹ ਦੁੱਧ ਜਿਹਾ ਪਿਲਾਉਂਦੇ ਜਿਹੜਾ ਜੀ, ਉਹ ਲਵਾਇਆ ਬਈ ਜੀ ਉਸ ਨਿਹੰਗ ਸਿੰਘ ਨੇ। ਕਈ ਰੇਹੜੀਆਂ ਵੀ ਲਵਾਈ ਵੀਆਂ ਜੀ, ਪੈਸੇ ਵੀ ਮੰਗਦਾ ਉਹਨਾਂ ਤੇ।
ਨਾ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਤੁਸੀਂ ਹੋ, ਪ੍ਰਧਾਨ ਤੁਸੀਂ ਹੋ, ਤੇ ਫਿਰ ਨਿਹੰਗ ਸਿੰਘ ਦੀ ਕੀ ਤਾਕਤ ਹੈ ਕਿ ਉਹ ਕਿਸੇ ਗੁਰਦੁਆਰਾ ਸਾਹਿਬ ਦੇ ਜਿਹੜਾ ਸੰਗਤ ਦੇ ਸਾਹਮਣੇ ਅੜਚਨਾ ਪਾ ਸਕਦਾ?
ਕਿਹਾ ਜੀ ਮੈਂ ਸਰ ਕਿਹਾ ਜੀ ਉਹਨਾਂ ਨੂੰ, ਉਹ ਕਹਿੰਦਾ ਸਾਨੂੰ ਉਹ ਦੂਜਾ ਜਿਹੜਾ ਕਿਆ ਨਾਮ ਹੈ ਉਹਦਾ, ਕਿਆ ਨਾਮ ਹੈ, ਅਮਰੀਕ ਛੋਕਰੇ ਦਾ, ਅਮਰੀਕ ਛੋਕਰੇ ਦਾ ਸਤਨਾਮ ਜੀ, ਕਹਿੰਦਾ ਉਹਨਾਂ ਨੇ ਕਿਹਾ ਹੋਇਆ ਸਾਨੂੰ। ਕੱਲ੍ਹ ਵੀ ਮੈਂ ਕਿਹਾ ਵੀ ਕੱਲ੍ਹ ਵੀ ਉਹ ਨਿਹੰਗ ਅੰਦਰ ਬਰਛੇ ਲਈ ਕਿਰਪਾਨਾਂ ਲਈ ਖੜਿਆ ਸੀਗਾ। ਮੈਂ ਕਿਹਾ ਭਾਈ ਸਾਹਿਬ ਇਹਦੀ ਡਿਊਟੀ ਕਿਹਨੇ ਲਾਈ ਹੈ, ਇਹਦੀ ਡਿਊਟੀ ਕਿਹਨੇ ਲਾਈ ਹੈ? ਕਹਿੰਦਾ ਮੈਂ ਲਾਈ ਹੈ। ਮੈਂ ਜੇ ਕੱਲ੍ਹ ਨੂੰ ਕੋਈ ਨੁਕਸਾਨ ਹੋ ਗਿਆ ਫਿਰ ਕੌਣ ਜ਼ਿੰਮੇਵਾਰ ਹੈ? ਕਹਿੰਦਾ ਮੈਂ ਜ਼ਿੰਮੇਵਾਰ ਹਾਂ। ਇੱਕ ਦਿਨ ਝਗੜਾ ਹੋਇਆ ਜੀ ਉੱਥੇ, ਇਹਨਾਂ ਨੇ ਰੇਹੜੀਆਂ ਨੂੰ ਘੇਰ ਘੇਰ ਕੇ ਉਹ ਕਰ ਰਹੇ ਤੇ ਉਹ ਨਿਹੰਗ ਸਿੰਘ ਦਾ ਚਾਰ ਬੰਦੇ ਤਿੰਨ ਹੋਰ ਤੇ ਜੀ ਨਾਲ, ਇੱਕ ਤਾਰੀ ਦਾ, ਇੱਕ ਪ੍ਰਧਾਨ ਦਾ, ਇੱਕ ਹੋਰ ਦਾ, ਕਿਆ ਨਾਮ ਉਹਦਾ, ਇਹ ਨਿਹੰਗ ਤੇ ਤਿੰਨ ਬੰਦੇ ਤੇ ਜੀ। ਇਹ ਰੇਹੜੀ ਵਾਲਿਆਂ ਨੂੰ ਫੜ ਫੜ ਕੇ ਲਿਆ ਰਹੇ ਤੇ। ਤਾਂ ਉੱਥੇ ਕਿਆ ਹੋਇਆ ਜੀ, ਜਦ ਉਹ ਕਹਿੰਦਾ ਮੈਂ ਉਹ ਕੱਢੀ ਪਿਸਟਲ, ਜਿਹੜਾ ਮੁੰਡੇ ਦਾ ਸੱਟ ਵੱਜੀ ਹੈ ਜੀ, ਲਿਆ ਸਾਲਿਆਂ ਨੂੰ ਹਟਾ ਦੀ ਪਿਸਟਲ। ਉਹ ਡਰ ਗਏ ਵਿਚਾਰੇ, ਉਹਨਾਂ ਰੇਹੜੀ ਵਾਲਿਆਂ ਨੂੰ ਫੜ ਲਿਆ ਵੀ ਪਿਸਟਲ ਮਾਰੂਗਾ। ਉਹ ਕਹਿੰਦਾ ਸੱਟ ਸੁੱਟ ਵੀ ਵੱਜੀ। ਰੇਹੜੀ ਵਾਲੇ ਚੰਡੀਗੜ੍ਹ ਤੇ ਆਉਂਦੇ ਆ, ਪਤਾ ਨਹੀਂ ਕੌਣ ਹੈ ਕੌਣ ਨਹੀਂ, ਤਾਂ ਉਹ ਭੱਜ ਗਏ ਜੀ। ਉਹ ਇਹਨਾਂ ਨੇ ਪਰਚਾ ਪੁਰਚਾ ਦੁਬਾਰਾ ਕਰਾਤਾ। ਇੱਕ ਮੁੰਡਾ ਰੇਹੜੀ ਵਾਲਾ ਜਿਹੜਾ ਆਈਸਕ੍ਰੀਮ ਵੇਚਦਾ, ਉਹ ਉੱਦਣ ਨਾ ਬਰਸਾਤ ਪੈ ਗਈ, ਕਹਿੰਦਾ ਵੀ ਯਾਰ ਵੀ ਕੁਲਫੀ ਕਲਫੀ ਤਾਂ ਵਿਕਦੀ ਨਹੀਂ ਹੈ, ਵੀ ਮੈਂ ਚੱਲ ਉਹ ਲਾ ਲੈਂਦਾ ਸਬਜ਼ੀ ਦੀ ਰੇਹੜੀ। ਉਹ ਚਲੇ ਗਿਆ ਵਿਚਾਰਾ ਉੱਥੇ।
ਉਹਨਾਂ ਨੇ ਉਹੀ ਫੜ ਲਿਆ ਜੀ। ਉਹ ਕਹਿੰਦਾ ਐਂ ਦੱਸੋ ਕੱਲ੍ਹ ਕੌਣ ਕੌਣ ਬੰਦੇ ਤੇ? ਉਹ ਕਹਿੰਦਾ ਜੀ ਕੱਲ੍ਹ ਤਾਂ ਮੈਂ ਉਰੇ ਹੈ ਹੀ ਨਹੀਂ ਤਾਂ, ਕੱਲ੍ਹ ਤਾਂ ਮੈਂ ਹੈ ਹੀ ਨਹੀਂ ਤਾਂ, ਕੱਲ੍ਹ ਤਾਂ ਮੈਂ ਆਈਸਕ੍ਰੀਮ ਦੀ ਰੇਹੜੀ ਲਾਈ ਵੀ ਦੇ ਪਿੱਛੇ ਵੀ ਮੈਂ ਤਾਂ ਅੱਜ ਆਇਆ ਤਾਂ ਮੈਨੂੰ ਉਹਨਾਂ ਕੇ ਪਤਾ ਹੀ ਨਹੀਂ ਕੌਣ ਹੈ, ਕੀ ਗੱਲ ਲੜਾਈ ਹੋਈ ਹੈ। ਉਹਦੇ ਖਿਲਾਫ ਇਹ ਪਰਚਾ ਕਰਤਾ। ਹੋਰ ਨਾਲ ਇੱਕ ਉਹ ਵੀ ਪਤਾ ਨਹੀਂ ਕੌਣ ਬੰਦੇ ਆ, ਨਹੀਂ ਪਤਾ ਕੌਣ ਹੈ ਜੀ ਉਹ। ਉਹ ਬੰਦਾ ਵਿਚਾਰਾ ਛੋਟਾ ਜਿਹਾ 15-16 ਸਾਲ ਦੀ ਉਮਰ ਹੈ ਜੀ ਉਹਦੀ, ਕੁੱਟਿਆ ਬਹੁਤ ਇਹਨਾਂ ਨੇ, ਉਹਦੇ ਕਿਰਪਾਨਾਂ ਦੇ ਵੱਜੇ ਵੇ ਆ। ਉਸਨੇ ਜਦ ਵਿਚਾਰਾ ਦੁਖੀ ਹੋ ਗਿਆ, ਉਹਨੇ 11 ਚ ਰਪਟ ਲਿਖਾ ਦੀ।
ਗੁਰਦੁਆਰਾ ਸਾਹਿਬ ਨੂੰ ਸਿਆਸਤ ਦੇ ਅੱਡੇ ਬਣਾ ਕੌਣ ਰਿਹਾ ਅਸਲ ਦੇ ਵਿੱਚ?
ਇਹੀ ਹੈ ਜੀ ਜਿਹੜੇ ਪੋਲੀਟੀਕਲ ਬੰਦੇ ਆ, ਇਹ ਵਿੱਚ ਹੋਣੇ ਨਹੀਂ ਚਾਹੀਦੇ। ਇਹਨਾਂ ਨੇ ਸਾਰਾ ਝਗੜਾ ਕਰਾਇਆ ਵਾ ਜੀ। ਗੁਰਧਿਆਨ ਹੈ ਇੱਕ, ਇੱਕ ਬੱਬਲ ਹੈ, ਇੱਕ ਇਹ ਤਾਰੀ ਹੈ। ਇਹ ਤਿੰਨੇ ਇੰਟਰਫੇਅਰ ਕਰਦੇ ਆ। ਕੋ ਤਾਂ ਅਸੀਂ ਕਹਿੰਦੇ ਦਰਖਾਸਤਾਂ ਵੀ ਦਈਆਂ ਵੀ ਇਹਦੇ ਤਾਂ ਕੋਈ ਇੰਟਰਫੇਅਰ ਨਹੀਂ ਹੋਣਾ ਚਾਹੀਦਾ, ਮੱਥਾ ਟੇਕੋ, ਚਲੋ ਅਸੀਂ ਕਿਸੇ ਨੂੰ ਰੋਕ ਨਹੀਂ ਸਕਦੇ।
ਜਦੋਂ ਸੰਗਤ ਆਪਣੇ ਬੱਚਿਆਂ ਨੂੰ ਗੁਰਦੁਆਰਾ ਸਾਹਿਬ ਦੇ ਨਿਜ਼ਾਮ ਕਹਿ ਸਕਦੇ ਹਾਂ ਕਿ ਜਦੋਂ ਸੰਗਤ ਆਪਣੇ ਬੱਚਿਆਂ ਨੂੰ ਗੁਰੂ ਘਰ ਦੇ ਨਾਲ ਜੋੜਨ ਵਾਸਤੇ ਉਂਗਲੀ ਲਾ ਕੇ ਲੈ ਕੇ ਆਉਂਦੀ ਹੈ, ਤੇ ਜਦੋਂ ਗੁਰਦੁਆਰਾ ਸਾਹਿਬ ਦੇ ਨਿਜ਼ਾਮ ਦੇ ਵਿੱਚ ਇਸ ਤਰ੍ਹਾਂ ਦੇ ਝਗੜੇ ਹੋਣਗੇ ਤੇ ਕੀ ਸੋਚਦੇ ਹੋ ਕਿ ਬੱਚਿਆਂ ਦੇ ਵਿੱਚ ਮੈਸੇਜ ਕਿਸ ਤਰ੍ਹਾਂ ਦੇ ਜਾਂਦੇ ਆ?
ਗਲਤ ਜਾਂਦਾ ਜੀ, ਗਲਤ ਮੈਸੇਜ ਜਾਂਦਾ ਜੀ। ਲੋਕ ਆਉਣ ਤੇ ਹਟ ਗਏ, ਗੁਰਦੁਆਰਾ ਸਾਹਿਬ ਆਉਣ ਤੇ ਹਟ ਗਏ ਜੀ ਲੋਕ। ਹੁਣ ਜਿੱਦਣ ਦੇ ਨਿਹੰਗਾਂ ਨੂੰ ਸੰਭਾਲਿਆ ਵਾ ਇਹਨਾਂ ਨੇ ਜੀ, ਉਦਣ ਦੇ ਤਾਂ ਜਮਾਂ ਹੀ ਪੁੱਠਾ ਬੈਠੇ ਵਾ ਜੀ। ਬੱਚੇ ਕਹਿੰਦੇ ਆ ਯਾਰ ਇਹ ਕਿਆ ਹੈ, ਗੁਰਦੁਆਰਾ ਸਾਹਿਬ ਕਿਉਂ ਖੜਾਏ ਵੇ ਮੂਹਰੇ, ਕਿਆ ਇਹਨਾਂ ਦਾ ਕਿਆ ਮਤਲਬ ਹੈ? ਪਿੰਡ ਦਾ ਗੁਰਦੁਆਰਾ ਹੈ ਜੀ, ਉਹਨਾਂ ਨਿਹੰਗਾਂ ਦਾ ਤਾਂ ਕੋਈ ਮਤਲਬ ਨਹੀਂ ਬਣਦਾ ਉੱਥੇ, ਉਹ ਖੜਾਏ ਵੇ ਇਹਨਾਂ ਨੇ। ਇਹ ਚਾਹੁੰਦੇ ਆ ਵੀ ਸਾਡੀ ਲੜਾਈ ਇਹਨਾਂ ਦੇ ਗਲ ਪੈ ਜਾਏ, ਹੋਰ ਕੁਛ ਨਾ ਹੋਵੇ, ਅਸੀਂ ਬਾਹਰ ਦੇ ਬਾਹਰ ਰਹੀਏ।
ਅਫਸੋਸ ਹੈ ਜੀ ਕਿਸੇ ਚੀਜ਼ ਦਾ ਇਹਨਾਂ ਦੇ ਵਿੱਚੋਂ?
ਹਾਂਜੀ ਹਾਂ, ਅਫਸੋਸ ਹੈ ਜੀ,
ਜੋ ਕੁਝ ਵਾਪਰ ਰਿਹਾ ਹੈ ਜਾਂ ਵਾਪਰਿਆ ਹੈ ਉਹਦੇ ਵਿੱਚ ਅਫਸੋਸ ਹੈ।
ਬਹੁਤ ਮਾੜੀ ਗੱਲ ਹੈ ਜੀ, ਨਹੀਂ ਹੋਣੀ ਚਾਹੀਦੀ ਗੁਰਦੁਆਰਾ ਸਾਹਿਬ 'ਚ, ਨਹੀਂ ਹੋਣੀ ਚਾਹੀਦੀ।
ਕਦੇ ਸੋਚਿਆ ਨਹੀਂ ਤੁਸੀਂ ਕਿ ਬੈਠ ਕੇ ਕੋਈ ਸਮਝੌਤਾ ਕਰ ਲੈਣਾ ਚਾਹੀਦਾ, ਰਲ ਕੇ ਕਮੇਟੀ ਬਣ ਲੈਣੀ ਚਾਹੀਦੀ ਹੈ?
ਕਈ ਵਾਰੀ ਸੋਚਿਆ ਜੀ, ਕਈ ਵਾਰੀ ਕਿਹਾ ਵੀ ਅਸੀਂ ਇਹਨਾਂ ਨੂੰ, ਲੇਕਿਨ ਇਹ ਮੰਨੇ ਨਹੀਂ ਜੀ। ਇਹ ਜਿਹੜੇ ਪੋਲੀਟੀਕਲ ਬੰਦੇ ਆ, ਇਹ ਬਿਲਕੁਲ ਨਹੀਂ ਮੰਨਣ ਦਿੰਦੇ ਹੈ। ਮੈਂ ਉਹ ਪ੍ਰਧਾਨ ਨੂੰ ਵੀ ਕਿਹਾ, ਜਿਹੜਾ ਦੂਜਾ ਆਪਣਾ ਪ੍ਰਧਾਨ ਬਣਿਆ ਵਾ ਜੀ, ਮੈਂ ਕਿਹਾ ਇਸ ਤਰ੍ਹਾਂ ਗੱਲ ਬੇਟੇ ਵੀ ਤੂੰ ਤਾਂ ਬਹੁਤ ਛੋਟਾ ਸਾਤੇ, ਤੇਰੇ ਬਾਪ ਦਾ ਵੀ ਬੜਾ ਮੈਂ, ਠੀਕ ਹੈ, ਵੀ ਗੁਰਦੁਆਰੇ ਵਿੱਚ ਚੰਗਾ ਨਹੀਂ ਲੱਗਦਾ ਹੈ। ਉਹ ਕਹਿੰਦਾ ਜੀ ਮੈਂ ਕਿਹਾ ਕਰ ਮੇਰੀ ਮਜਬੂਰੀ ਹੈ, ਮੈਨੂੰ ਇਹ ਨਹੀਂ ਹਟਣ ਦਿੰਦੇ ਪਿੱਛੇ, ਮੈਂ ਤਾਂ ਤਿਆਰ ਹਾਂ ਛੱਡਣ ਨੂੰ। ਇਕੱਲਾ ਬੰਦਾ ਜੀ ਉਹ, ਉਹ ਗੱਡੀਆਂ ਗੁੱਡੀਆਂ 'ਚ ਬੱਚੇ ਸਕੂਲਾਂ 'ਚ ਲਿਜਾਂਦਾ, ਉਹ ਗੁਰਦੁਆਰਾ ਸੰਭਾਲ ਲੂਗਾ ਜੀ? ਬਹੁਤ ਬੜੀ ਉਹ ਹੈ ਜੀ ਗੁਰਦੁਆਰਾ ਸੰਭਾਲਣਾ।
ਜੇ ਦੋਨਾਂ ਧਿਰਾਂ ਦੀ ਸਹਿਮਤੀ ਹੋ ਜਾਂਦੀ ਹੈ ਤੇ ਫਿਰ ਪ੍ਰਧਾਨਗੀ ਦੀ ਪ੍ਰਪੋਜ਼ਲ ਕਿਹਦੇ ਵੱਲੋਂ ਰੱਖੀ ਜਾਊਗੀ ਕਿ ਮੈਂ ਪ੍ਰਧਾਨ ਬਣਨਾ ਹੈ ਜਾਂ ਮੈਂ ਪ੍ਰਧਾਨ ਨਹੀਂ, ਮੈਂ ਸੇਵਾਦਾਰ ਬਣ ਕੇ ਰਹਿਣਾ ਆ?
ਦੇਖੋ ਜੀ, ਪ੍ਰਧਾਨ ਤਾਂ ਇੱਕ ਵੈਸੀ ਫਾਰਮੈਲਿਟੀ ਹੈ, ਲੇਕਿਨ ਹੈ ਤਾਂ ਸੇਵਾ ਹੀ ਪ੍ਰਧਾਨ ਹੁੰਦੀ ਹੈ ਗੁਰਦੁਆਰੇ ਸਾਹਿਬ। ਜਿਹੜਾ ਸੇਵਾ ਕਰਦਾ ਨਾ ਉਹੀ ਪ੍ਰਧਾਨ ਹੁੰਦਾ, ਲੇਕਿਨ ਇੱਕ ਜ਼ਿੰਮੇਵਾਰੀ ਬਿਨਾਂ ਬੰਦਾ ਕੰਮ ਵੀ ਨਹੀਂ ਕਰ ਸਕਦਾ ਉੱਥੇ। ਜੇ ਤੱਕ ਕੋਈ ਜ਼ਿੰਮੇਵਾਰੀ ਨਹੀਂ ਉਸਨੂੰ ਦਿੱਤੀ ਜਾਂਦੀ, ਉਹ ਕੁਛ ਵੀ ਨਹੀਂ ਕਰ ਸਕਦਾ ਉੱਥੇ। ਹੋਰ ਕੋਈ ਵੀ ਆ ਕੇ ਕਹਿ ਸਕਦਾ ਤੂੰ ਕਿਆ ਕਰਦਾ ਹੈ, ਕੌਣ ਹੈ ਤੂੰ, ਇਸ ਕਰਕੇ ਇਹ ਜ਼ਰੂਰੀ ਹੈ, ਕਮੇਟੀ ਹੈ ਜਿਹੜੀ, ਇਹ ਬਹੁਤ ਜ਼ਰੂਰੀ ਹੈ, ਇਹੀ ਪ੍ਰਬੰਧ ਚਲਾ ਸਕਦੀ ਹੈ।
ਬਿਲਕੁਲ। ਹਾਲ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਤਕਰਾਰ ਹੋਇਆ ਤੇ ਇਸੇ ਚੀਜ਼ ਨੂੰ ਲੈ ਕੇ ਦੋਨਾਂ ਕਮੇਟੀਆਂ ਦੇ ਵਿਚਾਲੇ ਪ੍ਰਸ਼ਾਸਨ ਦੀ ਐਂਟਰੀ ਹੋਈ ਹੈ ਤੇ ਪ੍ਰਸ਼ਾਸਨ ਨੇ ਗੁਰਦੁਆਰਾ ਸਾਹਿਬ ਦੇ ਨਿਜ਼ਾਮ ਨੂੰ, ਗੋਲਕ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਹੈ। ਬਹੁਤ ਵੱਡੇ ਸਵਾਲੀਆ ਚਿੰਨ੍ਹ ਉਠਾਏ ਜਾਂਦੇ ਨੇ ਸਮੇਂ-ਸਮੇਂ ਤੇ ਕਿ ਗੁਰੂ ਘਰਾਂ ਦੇ ਨਿਜ਼ਾਮ ਦੇ ਉੱਪਰ ਜਿਹੜੇ ਸ਼ਰਧਾਵਾਨ ਸਿੱਖ ਨੇ ਜਾਂ ਸ਼ਰਧਾਲੂ ਨੇ ਜਾਂ ਸੇਵਾਦਾਰ ਨੇ, ਉਹਨਾਂ ਦੀ ਸੇਵਾ ਸੰਭਾਲ ਹੋਣੀ ਚਾਹੀਦੀ ਹੈ ਤਾਂ ਜੋ ਉੱਥੋਂ ਦੀ ਮਾਨ ਮਰਿਆਦਾ ਨੂੰ ਸਹੀ ਤੇ ਸੁਚੱਜੇ ਤਰੀਕੇ ਦੇ ਨਾਲ ਸਮਝਿਆ ਜਾਵੇ, ਕੀਤਾ ਜਾਵੇ। ਪਰ ਬਹੁਤ ਵੱਡੀ ਅਕਾਲ ਤਖਤ ਸਾਹਿਬ ਦੀ ਭੂਮਿਕਾ ਬਣਦੀ ਹੈ ਕਿ ਜਿਹੜੇ ਗੁਰੂ ਘਰਾਂ ਦੇ ਨਿਜ਼ਾਮ ਨੇ, ਉਹਨਾਂ ਨਿਜ਼ਾਮ ਦੀ ਰੂਪ ਰੇਖਾ, ਉਹਨਾਂ ਦਾ ਜਿਹੜਾ ਇੱਕ ਸੰਕਲਪ ਜਾਂ ਸਿਧਾਂਤਕ ਪੱਖ ਕਿਸ ਤਰੀਕੇ ਦਾ ਹੋਣਾ ਚਾਹੀਦਾ ਹੈ ਤੇ ਇਸ ਮਾਮਲੇ ਦਾ ਨਿਪਟਾਰਾ ਆਖਰ ਪ੍ਰਸ਼ਾਸਨ ਦੀ ਐਂਟਰੀ ਤੋਂ ਬਾਅਦ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਾਂ ਆਉਣ ਵਾਲੇ ਕੁਝ ਸਾਲਾਂ ਤੱਕ ਕਿਸ ਤਰੀਕੇ ਦਾ ਹੋਵੇਗਾ, ਇਹ ਵੀ ਭਵਿੱਖ ਦੇ ਉੱਪਰ ਛੱਡਿਆ ਜਾ ਸਕਦਾ ਹੈ। ਪਰ ਇਸ ਮਾਮਲੇ ਦੇ ਬਾਬਤ ਤੁਹਾਡਾ ਕਿਸ ਤਰੀਕੇ ਦਾ ਰਿਐਕਟ ਹੈ, ਉਹ ਵੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੇ ਸੁਝਾਅ ਦੇ ਰਾਹੀਂ ਰੱਖਣਾ। ਔਰ ਇਸ ਵੀਡੀਓ ਨੂੰ, ਇਸ ਇੰਟਰਵਿਊ ਨੂੰ ਤੁਹਾਡੇ ਨਾਲ ਸਾਂਝਾ ਕਰਨ ਦਾ ਮਕਸਦ ਇਹ ਹੈ ਕਿ ਸਾਡੇ ਵਿੱਚ ਇਸ ਗੱਲਬਾਤ ਦੇ ਜ਼ਰੀਏ ਅਵੇਅਰਨੈਸ ਆ ਸਕੇ ਔਰ ਜਿਹੜੀਆਂ ਖਾਸ ਕਰ ਪੰਥਕ ਸਿੱਖ ਸ਼ਖਸੀਅਤਾਂ ਨੇ, ਉਹਨਾਂ ਦੇ ਦੁਆਰਾ ਖਾਸ ਭੂਮਿਕਾ ਵੀ ਇਸ ਮਾਮਲੇ ਦੇ ਵਿੱਚ ਨਿਭਾਈ ਜਾਣੀ ਚਾਹੀਦੀ ਹੈ। ਦੋਨਾਂ ਧਿਰਾਂ ਨੂੰ ਬਿਠਾ ਕੇ ਪਿਆਰ ਦੇ ਨਾਲ, ਸਲੀਕੇ ਦੇ ਨਾਲ ਇਹਨਾਂ ਧਿਰਾਂ ਦਾ ਸਮਝੌਤਾ ਵੀ ਹੋਣਾ ਚਾਹੀਦਾ ਹੈ। ਅੱਗੇ ਵੀ ਤਮਾਮ ਸਾਰੇ ਪੰਜਾਬ ਦੇ ਪੱਖ ਬਾਰੇ ਗੱਲਬਾਤ ਲੈ ਕੇ ਤੁਹਾਡੇ ਦਰਮਿਆਨ ਹਾਜ਼ਰ ਹੋਵਾਂਗੇ। ਧੰਨਵਾਦ।